ਪ੍ਰਚਾਰ ਕਰਨਾ ਹੈ ਕੀ ਕਰਨਾ ਜਿਮਨੀ ਚੋਣ ਦੇ ਸਬੰਧ ਵਿੱਚ ਬਾਦਲ ਸਾਹਿਬ ਇੱਥੇ ਆਏ ਨੇ ਤੇ ਵੱਖ-ਵੱਖ ਪਿੰਡਾਂ ਵਿੱਚ ਉਹਨਾਂ ਦੌਰਾ ਰੱਖਿਆ ਵਾ ਲੋਕਾਂ ਨੂੰ ਮਿਲ ਰਿਹਾ ਹੈ ਬੜਾ ਸ਼ਾਬਾਹ ਲੋਕਾਂ ਵਿੱਚ ਭਰਮਾ ਹੰਗਾਰਾ ਮਿਲ ਰਿਹਾ ਸਾਨੂੰ ਬਹੁਤ ਜ਼ਿਆਦਾ ਤੇ ਬੱਸ ਵਧੀਆ ਲੋਕਾਂ ਦੀ ਪੀਲ ਕਰਨਾ ਜਾਊਗੀ ਉਹਨਾਂ ਦੇ ਜਮੇ ਚੋਣ ਲੋਕੀ ਵੇਖੋ ਜਿਮਨੀ ਚੋਣ ਵਿੱਚ ਪੰਜਾਬ ਦਾ ਵੇਖੋ 10 ਸਾਲ ਵਿੱਚ ਕਿੰਨਾ ਨੁਕਸਾਨ ਹੋਇਆ ਲੋਕਾਂ ਨੂੰ ਖੁਦ ਪਤਾ ਵਾ ਲੋਕੀ ਆਪ ਵੀ ਆਪ ਘਰ ਇੱਥੇ ਆ ਹੁਣ ਜੋ ਜਿਹੜਾ ਅੱਜ ਕਿੰਨੂ ਤੋਂ ਲੈ ਕੇ ਕਲ ਕਿਹੜਾ ਪਹੇੜਾ ਗੱਲਾਂ ਕਰ ਬਹੁਤ ਹੋ ਰਹੀਆਂ ਜੀ ਇਹ ਕਾਠ ਬੂਥ ਵਾਈਜ਼ ਕੀਤਾ ਗਿਆ ਹੈ ਬੂਥ ਵਾਈਜ਼ ਅਸੀਂ ਮੀਟਿੰਗ ਕਰਦੇ ਪਏ ਆ ਜੋ ਵੀ ਆਪਣੇ ਪਰਸਨਲ ਪ੍ਰੋਬਲਮਸ ਦੂਜੀਆਂ ਪ੍ਰੋਬਲਮ ਪਿੰਡਾਂ ਦੀਆਂ ਜੋ ਵੀ ਆ ਸਾਰੀਆਂ ਆਪਾਂ ਪ੍ਰਧਾਨ ਜੀ ਨਾਲ ਡਿਸਕਸ ਕਰ ਰਹੇ ਆ ਬੂਥ ਵਾਈਜ਼ ਮੀਟਿੰਗ ਚੱਲ ਰਹੀ ਹੈ ਜੀ ਇਹ ਨਾ ਸਬਾਚ ਬਧਾਣਾ ਹੈ ਕਿੰਨਾ ਸ਼ੁਕਰ ਦਾ ਸੁਜੋਗ ਮਿਲਦਾ ਜੀ ਤੁਸੀਂ ਆਪ ਖੋਦੀ ਵੇਖ ਲਓ ਬਹੁਤ ਜ਼ਿਆਦਾ ਕੱਟ ਹੋ ਰਿਹਾ ਪਿੰਡਾਂ ਵਿੱਚ ਬਹੁਤ ਉਤਸ਼ਾਹ ਹੈ ਪ੍ਰਧਾਨ ਜੀ ਨੂੰ ਲੈ ਕੇ ਕਿ ਪ੍ਰਧਾਨ ਜੀ ਪਿੰਡਾਂ ਜਾ ਰਹੇ ਆ ਬੂਥ ਵਾਈਜ਼ ਮੀਟਿੰਗ ਕਰ ਰਹੇ ਆ ਪਰਸਨਲੀ ਲੋਕਾਂ ਨੂੰ ਜਾ ਕੇ ਮਿਲ ਰਹੇ ਆ ਮੁੱਦੇ ਸਭ ਤੋਂ ਪਹਿਲਾ ਵੱਡਾ ਮੁੱਦਾ ਤਾਂ ਅਸੀਂ ਲਾਸਟ ਫਿਊ ਡੇਸ ਤੋਂ ਅਸੀਂ ਇੱਕ ਵੀਡੀਓ ਵੀ ਕੀਤੀ ਸੀਗੀ ਨਿਊਜ਼ ਚੈਨਲ ਨੂੰ ਦਿੱਤੀ ਸੀਗੀ ਵੀਡੀਓ ਉਹ ਜਿਹੜੀ ਆ ਬਾਬਾ ਬੁੱਢਾ ਸਾਹਿਬ ਜੀ ਨੂੰ ਜਾਂਦਾ ਆ ਰਸਤਾ ਪੁੱਲ ਝੜਾਇਆ ਉਹ ਜਿਹੜਾ ਪੁਲ ਬਿਲਕੁਲ ਟਟਹਾ ਹੋਇਆ ਹੋਇਆ ਤਿੰਨ ਚਾਰ ਸਾਲ ਤੋਂ ਮਤਲਬ ਕਿ ਸਰਕਾਰ ਜਿਹੜੀ ਆਪਣੀ ਆਈ ਹੈ ਸਾਲ ਤੋਂ ਪੂਰਾ ਉਹ ਡੈਮੇਜ ਹੋਇਆ ਪਿਆ ਪੁਲ ਤੇ ਉਹਦੇ ਉਸ ਉਸ ਮੁੱਦੇ ਤੇ ਜ਼ਿਆਦਾ ਅਸੀਂ ਗੱਲ ਕਰ ਰਹੇ ਆ ਕਿਉਂਕਿ ਉਹ ਪੁਲ ਦੀ ਬਹੁਤ ਜ਼ਰੂਰਤ ਆ ਉਹਨੂੰ ਬਣਨਾ ਚਾਹੀਦਾ ਆ ਜੀ ਤੇ ਹੋਰ ਸੜਕਾਂ ਦੇ ਆਪਣੇ ਸੀਵਰੇਜ ਦੀ ਪ੍ਰੋਬਲਮ ਆ ਤੇ ਨਸ਼ਿਆਂ ਵਿਰੁੱਧ ਅਸੀਂ ਕਰ ਰਹੇ ਆ ਆਵਾਜ਼ ਉਠਾ ਰਹੇ ਆ ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕੰਮ ਹੈ ਜਿਹੜਾ ਨਸ਼ਿਆਂ ਦੇ ਤੇ ਲੋਕਾਂ ਦੇ ਜਿਹੜੇ ਪੁੱਤ ਜਿਹੜੇ ਜਿਹੜੇ ਚਿੱਟੇ ਦੀ ਨਸ਼ੇ ਨਾਲ ਮਾਰ ਰਹੇ ਤੇ ਇਸ ਵੰਦੀ ਕੀ ਕਰੀਏ ਸਰਕਾਰ ਦੀ ਬੰਦੀ ਇਸ ਸਰਕਾਰ ਕੀ ਕਰੂਗੀ ਜੀ ਸਭ ਤੋਂ ਪਹਿਲਾਂ ਤਾਂ ਮੁੱਦਾ ਹੀ ਇਹ ਹੀ ਹੁੰਦਾ ਹੈ ਕਿਉਂਕਿ ਪਿੰਡ ਪਿੰਡ ਜਿੱਦੋਂ ਅਸੀਂ ਚੌਣ ਪ੍ਰਚਾਰ ਲਈ ਜਾਂਦੇ ਆ ਸਭ ਤੋਂ ਪਹਿਲਾਂ ਜਿਹੜੀਆਂ ਮਾਵਾ ਵਿਚਾਰੀਆਂ ਮਿਲਕਦੀਆਂ ਆ ਉਹਨਾਂ ਦੇ ਪੁੱਤ ਜਿਹੜੇ ਆ ਨਸ਼ਿਆਂ ਨਸ਼ਿਆਂ ਦੇ ਆਦੀ ਹੋਏ ਪਏ ਆ ਪਰਿਵਾਰ ਜਿਹੜੇ ਉਹ ਬਰਬਾਦ ਹੋ ਰਹੇ ਆ ਸਭ ਤੋਂ ਵੱਡੀ ਮਹਿੰਮਾ ਸੀ ਕਮੇਟੀਆਂ ਬਣਾਵਾਵਾਂਗੇ ਨਸ਼ਿਆਂ ਵਿਰੋਧ ਜਿਹੜੇ ਆ ਅਸੀਂ ਕਮੇਟੀ ਚਲਾਵਾਂਗੇ ਤੇ ਬਸ ਜੀ ਜਿਸ ਤਰੀਕੇ ਨਾਲ ਲੋਕ ਜਿਹਨਾਂ ਨੂੰ ਪਹਿਲਾਂ ਇਹਨਾਂ ਵੱਡਾ ਸਹਿਯੋਗ ਮਿਲਿਆ ਕੀ ਨਾ ਕੌਨਾਂ ਸੰਮੇਜ ਹੋਰ ਵੀ ਵੱਡੀ ਕਮੇਟੀ ਦਾ ਸੰਗਮ ਹੋਵੇਗਾ ਜੀ ਬਿਲਕੁਲ ਹੁਣ ਤੱਕ ਤਾਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਬਹੁਤ ਪਾਰਟੀਆਂ ਜਿਹੜੀਆਂ ਜਿਦਾਂ ਕਾਂਗਰਸ ਆਪ ਦੇ ਜਿਹੜੇ ਆਗੂ ਨੇ ਉਹ ਸਾਡੇ ਨਾਲ ਸ਼ਾਮਲ ਹੋ ਰਹੇ ਨੇ ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਆ ਉਹਨਾਂ ਦੇ ਹੁੰਦਿਆਂ ਹੋਇਆਂ ਕੋਈ ਵਿਕਾਸ ਨਹੀਂ ਹੋਇਆ ਤੋਂ ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਖੇਤਰੀ ਪਾਰਟੀ ਆ ਤੇ ਉਹੀ ਵਿਕਾਸ ਕਰਾਈਗੀ ਤੇ ਸੋ ਲੋਕਾਂ ਸਾਰਿਆਂ ਨੂੰ ਜੁੜਨਾ ਚਾਹੀਦਾ ਆ ਜਦ ਨਾਲ ਕਿ ਕਿਹੜੀ ਤਰੀਕ ਕਰਨੀ ਚਾਹੀਦੀ ਸੌਰੀ ਹਲਕੇ ਦੇ ਵਿੱਚ ਜਿਹੜੇ ਲੋਕਾਂ ਨੂੰ ਬੀਬੀ ਦੀ ਹੱਥ ਦੇ ਵਿੱਚ ਹੈ ਕਿ ਇਸ ਤਰ੍ਹਾਂ ਦੀ ਵੀਰ ਕਰ ਜੀ ਮੈਂ ਇਹ ਅਪੀਲ ਕਰਨਾ ਚਾਹਵਾਂਗੀ ਕਿ ਇਹ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਲਾ ਲਓ ਤੁਸੀਂ ਬੀ ਬੀ ਸੁਖਿੰਦਰ ਕੌਰਨ ਦਾ ਵਜੀ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਨੇ ਤੁਸੀਂ ਆਪਣੇ ਪਰਿਵਾਰ ਦੇ ਮੈਂਬਰ ਨੂੰ ਵੋਟ ਪਾਉਣੀ ਆ ਤਾਂ ਜੋ ਅਸੀਂ ਵਿਧਾਨ ਸਭਾ ਵਿੱਚ ਆਪਣੀ ਗੱਲ ਰੱਖ ਸਕੀਏ ਵਿਧਾਨ ਸਭਾ ਵਿੱਚ ਜਦੋਂ ਆਪਣੇ ਐਮ ਐਲ ਏ ਬਣ ਜਾਂਦੇ ਆ ਕਿਸੇ ਨੂੰ ਉੱਥੇ ਵੇਖਿਆ ਨਹੀਂ ਆ ਅਸੀਂ ਕਦੀ ਵੀ ਆਪਣੇ ਤਰਨ ਧਾਰਮ ਦੀ ਕਦੀ ਆਵਾਜ਼ ਨਹੀਂ ਉਠਾਈ ਮੁੱਦਿਆਂ ਦੀ ਆਵਾਜ਼ ਨਹੀਂ ਉਠਾਈ ਸੋ ਅਸੀਂ ਇਹ ਆਵਾਜ਼ ਉਠਾਵਾਂਗੇ ਆਪਣੇ ਜੋ ਵੀ ਮੁੱਦੇ ਆ ਉਹ ਵਿਧਾਨ ਸਭਾ ਹਲਕਾ ਵਿੱਚ ਲੈ ਕੇ ਜਾਵਾਂਗੇ